ਆ ਇੱਧਰ ਅੱਜ ਅਸੀਂ ਨੇ ਨਾਲੇ ਚੌਲ ਬਣਾ ਲਏ ਸੀਗੇ। ਮੇਰਾ ਚੌਲ ਖਾਣ ਦਾ ਮਨ ਕਰ ਰਿਹਾ ਸੀਗਾ ਜੀ, ਤੇ ਇਹਨੂੰ ਸ਼ੱਕਰ ਨਾਲ ਖਾਣੇ ਨੇ, ਸ਼ੱਕਰ ਨਾਲ ਖਾ ਸਕਦੇ ਹਾਂ। ਜੇ ਦਾਲ ਸਬਜ਼ੀ ਨਾਲ ਖਾਣੇ ਹੋਣ ਤਾਂ ਦਾਲ ਸਬਜ਼ੀ ਨਾਲ ਖਾ ਸਕਦੇ ਹਾਂ ਜੀ। ਹੁਣ ਤੁਹਾਨੂੰ ਸਿੱਧਾ ਹੁਣ ਮੈਂ ਤੁਹਾਨੂੰ ਦਾਲ ਨਾਲ ਖਾ ਕੇ ਦੱਸਦਾ ਜੀ ਕਿ ਚੌਲ ਕਿਹੋ ਜਿਹੇ ਬਣੇ ਨੇ ਜੀ। ਇਹ ਬਹੁਤ ਵਧੀਆ ਹੁੰਦੇ ਨੇ ਜੀ, ਬੈ ਇਹ ਬਹੁਤ ਵਧੀਆ ਜੀ। ਤੇ ਜਦੋਂ ਆਪਾਂ ਚੌਲਾਂ ਦੀ ਬੈਗ ਕੱਢ ਦਿੰਦੇ ਆ ਜੀ ਤਾਂ ਹੋਰ ਵਧੀਆ ਹੋ ਜਾਂਦੇ ਨੇ, ਮੋਟਾਪਾ ਨਹੀਂ ਆਉਂਦਾ ਜੀ। ਤੇ ਹੁਣ ਆਪਾਂ ਤੁਹਾਨੂੰ ਸ਼ੱਕਰ ਨਾਲ ਖਾ ਕੇ ਦੱਸਦੇ ਹਾਂ ਕਿਹੋ ਜਿਹੇ ਬਣੇ ਨੇ। ਬਾਹਰ ਚੱਲੋ ਪਕਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ? ਵਧੀਆ, ਅਸੀਂ ਵੀ ਸਾਰੇ ਵਧੀਆ ਜੀ। ਜਿਹੜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਕਰਨਾ ਨਾ ਭੁੱਲਿਓ ਜੀ। ਅੱਜ ਅਸੀਂ ਤੁਹਾਨੂੰ ਆਈਸਕ੍ਰੀਮ ਬਣਾਉਣਾ ਸਿਖਾਵਾਂਗੇ ਜੀ, ਚੀ ਚੀਕੂ ਦੀ।
ਹਾਂਜੀ, ਚੀਕੂਆਂ ਤੋਂ ਆਈਸਕ੍ਰੀਮ ਬਣਾਉਣਾ ਦੱਸਦੇ ਜੀ ਤੁਹਾਨੂੰ।
ਆ ਮੈਨੇ ਆ ਮੈਨੇ ਇੱਧਰ
ਤੇ ਇਹਦੇ ਵਿੱਚ ਆਪਾਂ ਇਲਾਇਚੀ ਉਹ ਕਰ ਲਈ ਜੀ,
ਕੁੱਟ ਲਈ ਆ, ਕੱਢ ਕੇ ਸਮਾਨ ਨੇ ਚੋਂ ਬੀਜ ਜੇ।
ਠੀਕ ਹੈ ਜੀ। ਆ ਦੇਖੋ ਜੀ, ਚੀਕੂਆਂ ਦੇ ਛੋਟੇ ਛੋਟੇ ਬਿਲਕੁਲ ਪੀਸ ਕਰ ਲਏ ਜੀ। ਵਿੱਚ ਥੋੜਾ ਜਿਹਾ ਬਨਾਨਾ ਲੈ ਲਿਆ ਤੇ ਚੀਨੀ ਐਡ ਕਰ ਲਈ ਜੀ, ਤੇ ਥੋੜਾ ਅੱਧਾ ਗਲਾਸ, ਅੱਧਾ ਪੌਣਾ ਗਲਾਸ ਦੁੱਧ ਦਾ ਹੋ ਗਿਆ ਜੀ। ਤੇ ਆ ਲਓ ਜੀ, ਇਲਾਇਚੀ ਪਾ ਰਹੇ ਹਾਂ ਆਪਾਂ,
ਜਿਹੜੀ ਹੁਣ ਕੁੱਟੀ ਸੀ।
ਫਲੇਵਰ ਆ ਜਾਂਦਾ ਜੀ ਵਧੀਆ ਇਹਦੇ ਨਾਲ। ਆ ਲਓ ਜੀ, ਆਪਾਂ ਇਹਦੇ ਵਿੱਚ ਚੀਨੀ ਪਾ ਲਓ ਜੀ ਲੋੜ ਅਨੁਸਾਰ, ਜਿੰਨਾ ਤੁਸੀਂ ਨੇ ਮਿੱਠਾ ਰੱਖਣਾ। ਤੇ ਇਹਦੇ ਵਿੱਚ ਜਿਵੇਂ ਫਰੈਸ਼ ਕਰੀਮ ਦੁੱਧ ਤੋਂ ਜਿਹੜੀ ਉਤਰਦੀ ਹੈ, ਉਹ ਫਰੈਸ਼ ਕਰੀਮ ਪਾ ਲਓ ਥੋੜ੍ਹੀ ਜਿਹੀ। ਆ ਲਓ ਜੀ, ਆਪਣਾ ਸ਼ੇਕ ਬਣ ਕੇ ਹੋ ਗਿਆ ਤਿਆਰ ਜੀ। ਤੇ ਚੀਕੂਆਂ ਦੀ ਆਈਸਕ੍ਰੀਮ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਕਿਸੇ ਭਾਂਡੇ ਦੇ, ਜੋ ਵੀ ਭਾਂਡਾ ਆਪਣੇ ਕੋਲੇ ਹੁੰਦਾ ਉਹ ਭਾਂਡੇ ਦੇ ਵਿੱਚ ਕੱਢ ਲਓ ਜੀ ਤੁਸੀਂ। ਆਪਣੇ ਕੋਲ ਇਹ ਭਾਂਡਾ ਸੀ ਜੀ ਆਈਸਕ੍ਰੀਮ ਵਾਲੀ, ਇਹ ਵੀ ਭਾਂਡਾ, ਤੇ ਆਪਾਂ ਨੇ ਇਹਦੇ ਵਿੱਚ ਕੱਢ ਲਿਆ ਜੀ। ਠੀਕ ਹੈ ਜੀ। ਤੇ ਬਾਕੀ ਜਿਵੇਂ ਕਿਸੇ ਕੋਲੇ ਕਟਰ ਹੁੰਦਾ ਜੀ ਫਰੂਟ, ਆਹ ਡਰਾਈ ਫਰੂਟ ਵਾਲਾ ਜੀ, ਪਰ ਸਾਡੇ ਕੋਲ ਨਹੀਂ ਹੈਗਾ। ਅਸੀਂ ਇਹਦੇ ਉੱਪਰ ਇੱਦਾਂ ਹੀ ਕਰਦ ਨਾਲ ਕੱਟ ਲਈ ਜੀ ਬਰੀਕ ਬਰੀਕ ਕਰਕੇ। ਤੇ ਹੁਣ ਆਪਾਂ ਇਹਦੇ ਉੱਪਰ ਆ ਲਓ ਜੀ, ਦੋ ਤਿੰਨ ਘੰਟੇ ਆਪਾਂ ਨੂੰ ਇਹਨੂੰ ਫਰਿੱਜ ਵਿੱਚ ਵੇਟ ਕਰਨੀ ਪਊਗੀ ਰੱਖ ਕੇ। ਦੋ ਤਿੰਨ ਘੰਟਿਆਂ ਤੋਂ ਬਾਅਦ ਦੇਖਦੇ ਹਾਂ ਆਪਾਂ ਕਿਵੇਂ ਬਣਦੇ, ਤੁਹਾਨੂੰ ਵੀ ਦਿਖਾਵਾਂਗੇ। ਤੇ ਬਾਕੀ ਇਹਦੇ ਵਿੱਚ ਜੇ ਤੁਹਾਡੇ ਕੋਲੇ ਜਿਵੇਂ ਜੇ ਤੁਹਾਡੇ ਕੋਲੇ ਮਿਲਕ ਪਾਊਡਰ ਹੋਵੇ, ਮਿਲਕ ਪਾਊਡਰ ਵੀ ਪੈ ਜਾਊਗਾ ਜੀ ਇਹਦੇ ਵਿੱਚ, ਸ਼ੇਕ ਦੇ ਵਿੱਚ, ਤੇ ਫਰੈਸ਼ ਕਰੀਮ ਵੀ ਪੈ ਜਾਂਦੀ ਹੈ। ਪਰ ਸਾਡੇ ਕੋਲੇ ਨਹੀਂ ਹੈਗਾ ਸੀ ਮਿਲਕ ਪਾਊਡਰ ਤੇ ਅਸੀਂ ਐਦਾਂ ਉਹ ਕਰ ਲਈ। ਤੁਹਾਨੂੰ ਦੱਸਦੇ ਹਾਂ ਦੋ ਤਿੰਨ ਘੰਟਿਆਂ ਬਾਅਦ ਕਿਵੇਂ ਜੰਮਦੀ ਹੈ। ਹਾਂਜੀ, ਹੁਣ ਅਸੀਂ ਨੇ ਸ਼ੇ ਬਣਾ ਲਿਆ ਜੀ, ਸ਼ੇਕ ਬਣਾ ਲਿਆ ਜੀ ਚੀਕੂ ਚੀਕੂਆਂ ਤੋਂ ਹੀ। ਤੇ ਹੁਣ ਰਵਿੰਦਰ ਤੁਹਾਨੂੰ ਖਾ ਕੇ ਦੱਸ ਰਿਹਾ ਕਿੱਦਾਂ ਟੇਸਟ ਹੈ। ਜੇ ਕਿਸੇ ਨੂੰ ਚੀਕੂ ਖਾਣੇ ਨਹੀਂ ਪਸੰਦ ਹੈਗੇ, ਕਿਸੇ ਕਿਸੇ ਨੂੰ ਪਸੰਦ ਵੀ ਨਹੀਂ ਹੈਗਾ, ਰਵਿੰਦਰ ਨੂੰ ਨਹੀਂ ਪਸੰਦ, ਇਹਦੇ ਪਾਪਾ ਨੂੰ ਵੀ ਨਹੀਂ ਪਸੰਦ ਹੈਗੇ ਚੀਕੂ ਖਾਣੇ, ਤੇ ਉਹ ਆਪਾਂ ਆਈਸਕ੍ਰੀਮ ਵੀ ਬਣਾ ਸਕਦੇ ਹਾਂ ਤੇ ਆਪਾਂ ਸ਼ੇਕ ਵੀ ਬਣਾ ਕੇ ਖਾ ਸਕਦੇ ਹਾਂ। ਹੁਣ ਤੁਹਾਨੂੰ ਰਵਿੰਦਰ ਦੱਸੂਗਾ ਟੇਸਟ ਕਰਕੇ। ਦੱਸੋ।
ਇਹ ਬਹੁਤ ਜ਼ਿਆਦਾ ਇਹ ਬਹੁਤ ਜ਼ਿਆਦਾ ਟੇਸਟੀ ਬਣਿਆ ਜੀ, ਤੁਸੀਂ ਵੀ ਕਦੇ ਇਸ ਤਰ੍ਹਾਂ ਟਰਾਈ ਕਰਿਓ ਜੀ।
ਸੱਚ ਦੱਸੀ, ਝੂਠ ਨਾ ਬੋਲੀ। ਹਾਂਜੀ, ਇਹ ਚੀਕੂ ਖਾਣ ਦਾ ਵਧੀਆ ਤਰੀਕਾ ਹੈ ਜੀ, ਜਿਹਨੂੰ ਨਹੀਂ ਕਿਸੇ ਨੂੰ ਪਸੰਦ ਹੈਗੇ, ਐਵੇਂ ਖਾਦੇ ਜਾ ਸਕਦੇ ਨੇ। ਠੀਕ ਹੈ ਜੀ, ਦੱਸੋ, ਬੋਲੋ, ਸਹੀ ਗੱਲ ਹੈ?
ਯੈਸ।
ਹੋਰ ਪਾ ਦੋ।
ਸ਼ਾਬਾਸ਼। ਓਏ ਓਏ, ਸ਼ਾਬਾਸ਼।
ਪਾ ਦੋ।
डरते क्यों हो? ऐसी करा करो। ਬਸ ਹੋਇਆ, ਮੈਂ ਵੀ ਨਹੀਂ।
ਇਹ ਦੇਖੋ, ਇਹ ਖਾਂਦਾ ਨਹੀਂ ਆ ਕੁਛ ਵੀ।
ਖਾ ਲਓ ਵੀ, ਗਿਣੇ ਗਿਣੇ ਖਾਣੇ।